ਭੋਲਾ ਕਹਿੰਦਾ ਦਵਾਈ ਵਿਕੀ ਬਹੁਤ ਘੱਟ ਬਈ, ਸਾਡੀ ਦੁਕਾਨ ਤੇ ਲੈਣ ਆਏ ਨਹੀਂ ਐਤਕੀਂ ਜੱਟ ਬਈ। ਕਿਸੇ ਨੇ ਆ ਕੇ ਸਾਡੀ ਦੁਕਾਨ ਤੇ ਦਵਾਈ ਨਹੀਂ ਲਈ। ਭੋਲਾ ਕਹਿੰਦਾ ਸਾਲੀ ਐਤਕੀਂ ਝੋਨੇ ਨੂੰ ਪੱਤਾ ਲਪੇਟ ਹੀ ਨਹੀਂ ਪਈ। ਇਹ ਹੈ ਸਾਡੇ ਪਿੰਡ ਦਾ ਦਵਾਈਆਂ ਵਾਲਾ ਭੋਲਾ ਬਈ। ਕਹਿੰਦਾ ਜਾਇਜ਼ ਰੇਟਾਂ ਤੇ ਦਵਾਈ ਦੇਵਾਂ, ਰੱਖਾਂ ਨਾ ਭੋਰਾ ਓਹਲਾ ਬਈ। ਕਹਿੰਦਾ ਮੈਂ ਤੁਹਾਨੂੰ ਦੱਸਦਾ ਹਾਂ ਗੱਲ ਸਹੀ। ਕਹਿੰਦਾ ਸਾਲੀ ਐਤਕੀਂ ਝੋਨੇ ਨੂੰ ਪੱਤਾ ਲਪੇਟ ਹੀ ਨਹੀਂ ਪਈ। ਕਹਿੰਦਾ ਜੱਟਾਂ ਨੇ ਐਤਕੀਂ ਮਸਾਂ ਇੱਕ ਇੱਕ ਐ ਸਪਰੇਅ ਕਰੀ। ਕਹਿੰਦਾ ਆਹ ਦੇਖ ਲੈ ਮੇਰੀ ਸ਼ੀਸ਼ੀਆਂ ਨਾਲ ਸਾਰੀ ਦੁਕਾਨ ਪਈ ਆ ਭਰੀ। ਕਹਿੰਦਾ ਐਤਕੀਂ ਬਹੀ ਵੀ ਮੇਰੀ ਖਾਲੀ ਆ ਰਹੀ। ਕਹਿੰਦਾ ਸਾਲੀ ਝੋਨੇ ਨੂੰ ਐਤਕੀਂ ਪੱਤਾ ਲਪੇਟ ਹੀ ਨਹੀਂ ਪਈ। ਕਹਿੰਦਾ ਨਾ ਐਤਕੀਂ ਸੁੰਡੀ ਪਈ, ਨਾ ਪਿਆ ਤੇਲਾ ਬਈ। ਕਹਿੰਦਾ ਅੱਗੇ ਸਪਰੇਹਾਂ ਕਰਦਿਆਂ ਦਾ ਖੇਤਾਂ ਵਿੱਚ ਲੱਗਿਆ ਰਹਿੰਦਾ ਸੀ ਮੇਲਾ ਬਈ। ਕਹਿੰਦਾ ਭੋਲੇ ਐਤਕੀਂ ਦਵਾਈ ਲੈਣੀ ਆ, ਕਿਸੇ ਨੇ ਆ ਕੇ ਗੱਲ ਦੁਕਾਨ ਤੇ ਨਹੀਂ ਕਹੀ। ਕਹਿੰਦਾ ਸਾਲੀ ਐਤਕੀਂ ਝੋਨੇ ਨੂੰ ਪੱਤਾ ਲਪੇਟ ਹੀ ਨਹੀਂ ਪਈ।